ਅਣਜਾਣ ਬਣ ਕੇ ਮਿਲੇ ਸੀ ਪ੍ਰਿਆ ਤੇ ਹੈਰੀ, ਪਰ ਹੁਣ ਦੋਨੋਂ ਇੱਕ ਦੂਜੇ ਲਈ ਜਾਨ ਬਣ ਗਏ ਸੀ। ਰੋਜ਼-ਰੋਜ਼ ਮੁਲਾਕਾਤਾਂ ਕਰਨ ਨਾਲ ਦੋਨਾਂ 'ਚ ਪਿਆਰ ਇੰਨਾ ਗੂੜ੍ਹਾ ਹੋ ਗਿਆ ਕਿ ਦੋਨੋਂ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਦੋਨਾਂ ਦੀ ਕਾਸਟ ਅਲੱਗ-ਅਲੱਗ ਸੀ। ਪ੍ਰਿਆ ਮਹਿਰਿਆਂ ਦੀ ਕੁੜੀ ਸੀ ਤੇ ਹੈਰੀ ਅਰੋੜਾ ਸਿੱਖ ਮੁੰਡਾ ਸੀ। ਪ੍ਰਿਆ ਦੇ ਘਰਦਿਆਂ ਨੂੰ ਕੋਈ ਮਤਲਬ ਨਹੀਂ ਸੀ ਕਿ ਮੁੰਡਾ ਕਿਸ ਕਾਸਟ ਤੋਂ ਹੋਆ। ਉਹਨਾਂ ਨੂੰ ਤਾਂ ਉਹਨਾਂ ਦੀ ਸੋਚ ਸੀ ਜਿਵੇਂ ਏਦਾਂ ਸੀ ਕਿ ਜਦੋਂ ਪ੍ਰਿਆ ਤੋਂ ਖਹਿੜਾ ਛੁੱਟੇ। ਗੱਲ ਹੁਣ ਸਾਰੀ ਹੈਰੀ ਦੀ ਫੈਮਿਲੀ ਤੇ ਡਿਪੈਂਡ ਸੀ ਕਿ ਹੈਰੀ ਦੀ ਫੈਮਿਲੀ ਇਸ ਰਿਸ਼ਤੇ ਨੂੰ ਮੰਨਦੀਆਂ ਸੀ ਜਾਂ ਨਹੀਂ। ਹੈਰੀ ਨੇ ਆਪਣੀ ਮੰਮੀ ਨਾਲ ਗੱਲ ਕੀਤੀ ਆਪਣੇ ਤੇ ਪ੍ਰਿਆ ਦੇ ਵਿਆਹ ਬਾਰੇ। ਹੈਰੀ ਦੀ ਮੰਮੀ, ਮੈਂ ਇੱਕ ਕੁੜੀ ਨੂੰ ਪਸੰਦ ਕਰਦਾਂ ਤੇ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ। ਹੈਰੀ ਦੀ ਮੰਮੀ, ਬੇਟਾ ਕੌਣ ਆ ਉਹ ਕੁੜੀ, ਤੈਨੂੰ ਕਿੱਥੇ ਮਿਲੀ? ਹੈਰੀ, ਮੰਮਾ ਉਹ ਕੁੜੀ ਮੈਨੂੰ ਮੇਰੀ ਹੀ ਸ਼ੌਪ ਤੇ ਮਿਲੀ ਸੀ ਤੇ ਉਹ ਕੁੜੀ ਮਹਿਰਾ ਦੀਆਂ ਕਾਸਟ ਦੀ ਹੈ ਤੇ ਅਸੀਂ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਹਾਂ। ਹੈਰੀ ਦੀ ਮੰਮੀ, ਹੈਰੀ ਤੇਰਾ ਦਿਮਾਗ ਤਾਂ ਸਹੀ ਆ, ਉਹ ਕੁੜੀ ਆਪਣੀ ਕਾਸਟ ਦੀ ਨਹੀਂ ਆ ਤੇ ਕਿਸੇ ਦੀ ਵੀ ਇਸ ਰਿਸ਼ਤੇ ਨੂੰ ਨਹੀਂ ਅਪਣਾਉਣਾ। ਬੇਟੇ ਤੂੰ ਰਹਿਣ ਦੇ, ਆਪਾਂ ਕੋਈ ਹੋਰ ਕੁੜੀ ਦੇਖ ਲਾਂਗੇ ਤੇਰੇ ਵਾਸਤੇ। ਹੈਰੀ, ਨਹੀਂ ਮੰਮਾ, ਉਹ ਕੁੜੀ ਪੜ੍ਹੀ ਲਿਖੀ ਆ ਤੇ ਅੱਜ ਕੱਲ੍ਹ ਕੌਣ ਦੇਖਦਾ ਕਾਸਟ ਨੂੰ, ਮੈਨੂੰ ਨਹੀਂ ਪਤਾ, ਮੈਂ ਤਾਂ ਉਸ ਕੁੜੀ ਨਾਲ ਹੀ ਵਿਆਹ ਕਰਵਾਉਣਾ। ਮੰਮਾ, ਉਸ ਦੀ ਮੰਮੀ ਤੇ ਫੈਮਿਲੀ ਉਸ ਨੂੰ ਪਿਆਰ ਨਹੀਂ ਕਰਦੀ, ਉਹ ਬਹੁਤ ਦੁਖੀ ਆ ਆਪਣੀ ਲਾਈਫ ਤੋਂ ਤੇ ਮੈਂ ਉਸ ਨਾਲ ਵਿਆਹ ਕਰਵਾ ਕੇ ਉਸ ਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇਣਾ ਚਾਹੁੰਦਾ ਜੋ ਉਸ ਨੂੰ ਆਪਣੀ ਫੈਮਿਲੀ ਤੋਂ ਨਹੀਂ ਮਿਲੀਆਂ। ਹੈਰੀ ਦੇ ਮੰਮੀ, ਪਰ ਤੇਰੇ ਪਾਪਾ ਤੇ ਤੇਰੀਆਂ ਭੈਣਾਂ ਨੇ ਨਹੀਂ ਮੰਨਣਾ ਇਸ ਰਿਸ਼ਤੇ ਨੂੰ। ਹੈਰੀ, ਮੈਨੂੰ ਨਹੀਂ ਪਤਾ, ਪਾਪਾ ਨਾਲ ਤੁਸੀਂ ਗੱਲ ਕਰ ਲਓ, ਹਨੀ ਤੇ ਸੋਵੀ ਨਾਲ ਮੈਂ ਗੱਲ ਕਰ ਲੂੰ। ਹੈਰੀ ਦੇ ਮੰਮੀ ਹੈਰੀ ਨੂੰ ਬਹੁਤ ਪਿਆਰ ਕਰਦੇ ਸੀ, ਉਹ ਆਪਣੇ ਬੇਟੇ ਨੂੰ ਦੁਖੀ ਕਰ ਨਹੀਂ ਸਕਦੇ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਤੇਰੇ ਪਾਪਾ ਤੇ ਭੈਣਾਂ ਨਾਲ ਗੱਲ ਕਰਕੇ ਦੇਖਦੀ ਆਂ, ਜੇ ਉਹ ਮੰਨ ਗਏ ਫਿਰ ਠੀਕ ਆ। ਸਾਰਿਆਂ ਨਾਲ ਸਲਾਹ ਕੀਤੀ ਗਈ। ਹੈਰੀ ਨੇ ਸਾਰਿਆਂ ਨੂੰ ਪ੍ਰਿਆ ਬਾਰੇ ਦੱਸਿਆ ਕਿ ਕਿਵੇਂ ਉਸ ਦੀ ਫੈਮਿਲੀ ਉਸ ਨੂੰ ਪਸੰਦ ਨਹੀਂ ਕਰਦੀ। ਭੈਣਾਂ ਨੇ ਹੈਰੀ ਨੂੰ ਬਹੁਤ ਸਮਝਾਇਆ ਕਿ ਉਹ ਕੁੜੀ ਤੇਰੇ ਲਈ ਠੀਕ ਨਹੀਂ, ਜਿਹੜੀ ਕੁੜੀ ਆਪਣੀ ਫੈਮਿਲੀ ਦੀ ਨਹੀਂ ਹੋ ਪਾਈ ਉਹ ਤੇਰੀ ਕਿੱਦਾਂ ਹੋ ਜਾਵੇਗੀ। ਹੈਰੀ ਨੇ ਸਾਰਿਆਂ ਨੂੰ ਸਮਝਾਇਆ ਕਿ ਦੁਨੀਆ ਚਾਹੇ ਬਹੁਤ ਅੱਗੇ ਲੰਘ ਗਈ, ਪਰ ਕਿਤੇ ਨਾ ਕਿਤੇ ਹਾਲੇ ਵੀ ਕੁੜੀ ਨੂੰ ਪਿਆਰ ਨਹੀਂ ਕੀਤਾ ਜਾਂਦਾ, ਹਾਲੇ ਵੀ ਕੁੜੀਆਂ ਨੂੰ ਬਹੁਤ ਸਮਝਿਆ ਜਾਂਦਾ। ਪਾਪਾ ਨੇ ਵੀ ਹੈਰੀ ਨੂੰ ਬਹੁਤ ਸਮਝਾਇਆ, ਪਰ ਹੈਰੀ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਸ ਨੂੰ ਪ੍ਰਿਆ ਤੋਂ ਇਲਾਵਾ ਕੁਝ ਨਹੀਂ ਦਿਖ ਰਿਹਾ ਸੀ। ਹੈਰੀ ਦੀ ਜਿੱਦ ਅੱਗੇ ਸਾਰਿਆਂ ਨੂੰ ਹਾਰਨਾ ਪਿਆ, ਕਿਉਂਕਿ ਸਾਰੇ ਹੈਰੀ ਨੂੰ ਬਹੁਤ ਪਿਆਰ ਕਰਦੇ ਸੀ। ਭੈਣਾਂ ਦਾ ਵੀ ਇੱਕ ਹੀ ਭਰਾ ਸੀ, ਜਿਸ ਕਰਕੇ ਭੈਣਾਂ ਆਪਣੇ ਭਰਾ ਨੂੰ ਬਹੁਤ ਪਿਆਰ ਕਰਦੀਆਂ ਸੀ ਤੇ ਇਸ ਰਿਸ਼ਤੇ ਨੂੰ ਨਾ ਕਰਕੇ ਆਪਣੇ ਭਰਾ ਨੂੰ ਦੁਖੀ ਨਹੀਂ ਕਰ ਸਕਦੀਆਂ ਸੀ। ਇਸ ਲਈ ਹੈਰੀ ਦੀ ਖੁਸ਼ੀ ਲਈ ਸਾਰੇ ਹੈਰੀ ਤੇ ਪ੍ਰਿਆ ਦੇ ਵਿਆਹ ਲਈ ਮੰਨ ਗਏ। ਘਰ 'ਚ ਹੈਰੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਸਾਰਿਆਂ ਨੂੰ ਹੈਰੀ ਦੇ ਵਿਆਹ ਦਾ ਬਹੁਤ ਚਾਅ ਸੀ। ਚਾਅ ਹੋਵੇ ਵੀ ਕਿਉਂ ਨਾ, ਹੈਰੀ ਸਾਰਿਆਂ ਦਾ ਇਕਲੌਤਾ ਪੁੱਤ ਤੇ ਭਰਾ ਸੀ। ਭੈਣਾਂ ਦੇ ਦਿਲ 'ਚ ਬਹੁਤ ਚਾਅ ਸੀ ਆਪਣੇ ਭਰਾ ਦੇ ਵਿਆਹ ਦਾ। ਹੈਰੀ ਦੀ ਖੁਸ਼ੀ 'ਚ ਹੀ ਸਾਰੀ ਫੈਮਿਲੀ ਖੁਸ਼ ਸੀ। ਹੈਰੀ ਨੂੰ ਵੀ ਆਪਣੇ ਵਿਆਹ ਦਾ ਬਹੁਤ ਚਾਅ ਸੀ। ਮਾਂ ਨੇ ਬਹੁਤ ਚਾਅ ਨਾਲ ਸਾਰੀਆਂ ਰਸਮਾਂ ਕੀਤੀਆਂ। ਰੱਬ ਦੀ ਕਿਰਪਾ ਨਾਲ ਹੈਰੀ ਤੇ ਪ੍ਰਿਆ ਦਾ ਵਿਆਹ ਬਹੁਤ ਵਧੀਆ ਹੋਇਆ। ਸਾਰੇ ਨਵੀਂ ਬਹੂ ਦੇ ਘਰ ਆਉਣ ਤੇ ਬਹੁਤ ਖੁਸ਼ ਸੀ। ਪ੍ਰਿਆ ਦਾ ਸੁਭਾਅ ਇੰਨਾ ਵਧੀਆ ਸੀ ਕਿ ਉਹ ਹਰ ਇੱਕ ਨੂੰ ਜੀ ਜੀ ਕਹਿੰਦੀ ਰਹਿੰਦੀ ਸੀ। ਵਿਆਹ ਤੋਂ ਬਾਅਦ ਭੈਣਾਂ ਆਪਣੇ ਸਹੁਰੇ ਘਰ ਚਲੀਆਂ ਗਈਆਂ, ਪਰ ਵਿਆਹ ਤੋਂ ਬਾਅਦ ਵੀ ਹੈਰੀ ਹਰੇਕ ਐਤਵਾਰ ਆਪਣੀਆਂ ਭੈਣਾਂ ਨੂੰ ਫੋਨ ਕਰਕੇ ਮਿਲਣ ਲਈ ਬੁਲਾਉਂਦਾ ਸੀ ਤੇ ਹਰ ਰੋਜ਼ ਉਹਨਾਂ ਨੂੰ ਕਾਨਫਰੰਸ ਤੇ ਕਾਲ ਕਰਦਾ ਸੀ। ਮਤਲਬ ਚਾਹੇ ਹੈਰੀ ਦਾ ਵਿਆਹ ਹੋ ਗਿਆ ਸੀ, ਪਰ ਹਾਲੇ ਵੀ ਉਸ ਦਾ ਆਪਣੀਆਂ ਭੈਣਾਂ ਨਾਲ ਬਹੁਤ ਪਿਆਰ ਸੀ, ਜਿੰਨਾ ਵਿਆਹ ਤੋਂ ਪਹਿਲਾਂ ਸੀ। ਪਰ ਪ੍ਰਿਆ ਨੂੰ ਇਹ ਸਭ ਪਸੰਦ ਨਹੀਂ ਸੀ। ਜਦੋਂ ਵੀ ਹੈਰੀ ਦੀਆਂ ਭੈਣਾਂ ਨੇ ਘਰ ਆਉਣਾ ਤਾਂ ਪ੍ਰਿਆ ਉਹਨਾਂ ਨੂੰ ਚਾਹ ਦੇ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ। ਪਹਿਲਾਂ-ਪਹਿਲਾਂ ਹੈਰੀ ਨੇ ਪ੍ਰਿਆ ਨੂੰ ਕੁਝ ਨਾ ਕਿਹਾ, ਪਰ ਪ੍ਰਿਆ ਹਰੇਕ ਵਾਰੀ ਏਦਾਂ ਹੀ ਕਰਦੀ, ਚਾਹ ਦੇ ਕੇ ਆਪਣੇ ਕਮਰੇ ਚਲੀ ਜਾਂਦੀ। ਕਈ ਵਾਰ ਜਦ ਹੈਰੀ ਦੀਆਂ ਭੈਣਾਂ ਆਪਣੇ ਘਰ ਰਹਿਣ ਵੀ ਆਉਂਦੀਆਂ ਤਾਂ ਪ੍ਰਿਆ ਉਹਨਾਂ ਨਾਲ ਕੋਈ ਗੱਲ ਨਾ ਕਰਦੀ, ਆਪਣੇ ਕੰਮ ਕਰਕੇ ਆਪਣੇ ਕਮਰੇ 'ਚ ਚਲੀ ਜਾਂਦੀ। ਇਹ ਸਭ ਦੇਖ ਹੈਰੀ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਹੈਰੀ ਨੂੰ ਸੀ ਕਿ ਜਿੰਨਾ ਉਹ ਆਪਣੀਆਂ ਭੈਣਾਂ ਤੇ ਫੈਮਿਲੀ ਨੂੰ ਪਿਆਰ ਕਰਦਾ, ਓਨਾ ਹੀ ਪ੍ਰਿਆ ਕਰੇ। ਹੈਰੀ ਨੇ ਪ੍ਰਿਆ ਦੇ ਏਦਾਂ ਕਰਨ ਤੇ ਉਸ ਨਾਲ ਗੱਲ ਵੀ ਕੀਤੀ, ਪਰ ਪ੍ਰਿਆ ਤੇ ਕੋਈ ਅਸਰ ਨਾ ਹੋਇਆ। ਭੈਣਾਂ ਨੇ ਵੀ ਪ੍ਰਿਆ ਨੂੰ ਕੁਝ ਨਾ ਕਿਹਾ, ਪਰ ਹੈਰੀ ਤੋਂ ਇਹ ਸਭ ਬਰਦਾਸ਼ਤ ਨਾ ਹੁੰਦਾ। ਅੱਕ ਕੇ ਉਸ ਨੇ ਪ੍ਰਿਆ ਨੂੰ ਕਹਿ ਹੀ ਦਿੱਤਾ, ਤੁਹਾਡੇ ਸਭ ਚੱਲਦਾ ਹੋਵੇਗਾ ਏਦਾਂ, ਪਰ ਸਾਡੇ ਘਰ ਮੇਰੀਆਂ ਭੈਣਾਂ ਦੀ ਬਹੁਤ ਇੱਜ਼ਤ ਕਰਦੇ ਨੇ, ਸੋ ਮੈਨੂੰ ਤੇਰੇ ਤੋਂ ਵੀ ਇਹੀ ਉਮੀਦ ਆ ਕਿ ਤੂੰ ਮੇਰੀਆਂ ਭੈਣਾਂ ਦੀ ਇੱਜ਼ਤ ਤੇ ਪਿਆਰ ਕਰੇਂ। ਜੇ ਤੈਨੂੰ ਉਹਨਾਂ ਦਾ ਇੱਥੇ ਆਉਣਾ ਨਹੀਂ ਪਸੰਦ ਤਾਂ ਤੂੰ ਆਪਣੇ ਪੇਕੇ ਚੱਲ ਜਾਇਆ ਕਰ, ਅਸੀਂ ਆਪੇ ਮਿਲ ਕੇ ਕੰਮ ਕਰ ਲਿਆ ਕਰਾਂਗੇ। ਪਰ ਮੈਨੂੰ ਇਹ ਬਿਲਕੁਲ ਪਸੰਦ ਨਹੀਂ ਕਿ ਤੂੰ ਮੇਰੀਆਂ ਭੈਣਾਂ ਨੂੰ ਘਰ ਆਈਆਂ ਨੂੰ ਪੁੱਛੇ ਨਾ। ਪਰ ਪ੍ਰਿਆ ਤੇ ਕੋਈ ਅਸਰ ਨਾ ਪਿਆ। ਹੈਰੀ ਸਵੇਰੇ ਹੀ ਆਪਣੀ ਸ਼ੌਪ ਤੇ ਚਲਾ ਜਾਂਦਾ। ਪ੍ਰਿਆ ਹੈਰੀ ਬਿਨਾਂ ਘਰ 'ਚ ਬੈਠੀ ਬੋਰ ਹੋ ਜਾਂਦੀ, ਕਿਉਂਕਿ ਹੈਰੀ ਦੀਆਂ ਭੈਣਾਂ ਵਾਂਗ ਪ੍ਰਿਆ ਹੈਰੀ ਦੀ ਮੰਮੀ ਨੂੰ ਵੀ ਘੱਟ ਹੀ ਬੁਲਾਉਂਦੀ। ਪ੍ਰਿਆ ਨੇ ਹੈਰੀ ਨੂੰ ਕਿਸੇ ਸਕੂਲ 'ਚ ਜੌਬ ਕਰਨ ਨੂੰ ਕਿਹਾ ਤਾਂ ਹੈਰੀ ਦੇ ਪਾਪਾ ਨੇ ਪ੍ਰਿਆ ਨੂੰ ICIC board ਵਾਲੇ ਸਕੂਲ 'ਚ ਟੀਚਰ ਜੌਬ ਲਗਵਾ ਦਿੱਤਾ, ਜਿੱਥੇ ਉਸ ਦੀ ਸੈਲਰੀ ਪਰ ਮੰਥ 7000 ਸੀ। ਪ੍ਰਿਆ ਜਦੋਂ ਵੀ ਜੌਬ ਕਰਨ ਲੱਗੀ ਤਾਂ ਉਹ ਘਰ ਦਾ ਕੋਈ ਕੰਮ ਨਹੀਂ ਕਰਕੇ ਜਾਂਦੀ ਸੀ। ਘਰ ਦਾ ਸਾਰਾ ਕੰਮ ਹੈਰੀ ਦੀ ਮੰਮੀ ਆਪ ਕਰਦੇ ਸੀ। ਪਰ ਫਿਰ ਵੀ ਹੈਰੀ ਦੀ ਮੰਮੀ ਨੇ ਪ੍ਰਿਆ ਨੂੰ ਕੁਝ ਨਾ ਕਿਹਾ, ਕਿਉਂਕਿ ਉਹਨਾਂ ਨੂੰ ਸੀ ਕਿ ਪ੍ਰਿਆ ਵਿਚਾਰੀ ਜੌਬ ਕਰਦੀ ਆ ਤੇ ਹੈਰੀ ਵੀ ਪ੍ਰਿਆ ਨੂੰ ਬਹੁਤ ਪਿਆਰ ਕਰਦਾ ਸੀ। ਹੈਰੀ ਦੀ ਮੰਮੀ ਵੀ ਪ੍ਰਿਆ ਨੂੰ ਬਹੁਤ ਪਿਆਰ ਕਰਦੀ ਸੀ, ਪਰ ਪ੍ਰਿਆ ਹੈਰੀ ਦੀ ਪੂਰੀ ਫੈਮਿਲੀ ਨੂੰ ਨਫ਼ਰਤ ਕਰਦੀ ਸੀ। ਪ੍ਰਿਆ ਹੈਰੀ ਦੇ ਸਾਹਮਣੇ ਉਸ ਦੀ ਫੈਮਿਲੀ ਬਹੁਤ ਕੇਅਰ ਕਰਦੀ ਸੀ। ਪਰ ਕਹਿੰਦੇ ਨਾ ਕਿ ਬੰਦਾ ਬਾਹਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਹੁੰਦਾ, ਇਹੀ ਹਾਲ ਪ੍ਰਿਆ ਦਾ ਸੀ। ਪ੍ਰਿਆ ਉੱਤੋਂ ਉੱਤੋਂ ਤਾਂ ਸਭ ਦਾ ਬਹੁਤ ਪਿਆਰ ਕਰਦੀ ਸੀ, ਮਤਲਬ ਕਿ ਮੂੰਹ ਦੀ ਬਹੁਤ ਮਿੱਠੀ ਸੀ, ਪਰ ਅੰਦਰੋਂ ਜ਼ਹਿਰ ਨਾਲ ਵੀ ਕੌੜੀ ਸੀ। ਸ਼ਾਇਦ ਪ੍ਰਿਆ ਦੀ ਆਪਣੀ ਫੈਮਿਲੀ ਤਾਂ ਹੀ ਨਹੀਂ ਉਸ ਦਾ ਪਿਆਰ ਕਰਦੀ ਸੀ, ਕਿਉਂਕਿ ਪ੍ਰਿਆ ਕਿਸੇ ਨਾਲ ਵੀ ਮਿਕਸਅਪ ਨਹੀਂ ਹੁੰਦੀ ਸੀ। ਕਈ ਵਾਰ ਹੈਰੀ ਆਪਣੀ ਜੌਬ ਤੋਂ ਆ ਕੇ ਕਾਫੀ ਦੇਰ ਬੈਠਾ ਆਪਣੀ ਮੰਮੀ ਨਾਲ ਗੱਲ ਕਰੀ ਜਾਂਦਾ ਸੀ, ਪਰ ਪ੍ਰਿਆ ਨੂੰ ਇਹ ਵੀ ਨਹੀਂ ਪਸੰਦ ਸੀ ਕਿ ਹੈਰੀ ਆਪਣੀ ਮੰਮੀ ਨਾਲ ਬੈਠਾ ਗੱਲਾਂ ਕਰ ਰਿਹਾ ਸੀ। ਹੈਰੀ ਜਦੋਂ ਆਪਣੀ ਮੰਮੀ ਨਾਲ ਗੱਲ ਕਰਕੇ ਆਪਣੇ ਕਮਰੇ 'ਚ ਜਾਂਦਾ ਤਾਂ ਪ੍ਰਿਆ ਹੈਰੀ ਨੂੰ ਕਹਿੰਦੀ ਕਿ ਆਪਾਂ ਫੈਮਿਲੀ ਤੋਂ ਅਲੱਗ ਹੋ ਕੇ ਬਾਹਰ ਕਿਤੇ ਰੈਂਟ 'ਤੇ ਰਹਿਣ ਲੱਗ ਜਾਂਦੇ ਹਾਂ, ਕਿਉਂਕਿ ਤੁਹਾਡੀ ਫੈਮਿਲੀ ਨੂੰ ਮੈਂ ਪਸੰਦ ਨਹੀਂ। ਤੇ ਪ੍ਰਿਆ ਹੈਰੀ 'ਤੇ ਕਾਫੀ ਪ੍ਰੈਸ਼ਰ ਪਾਉਂਦੀ ਫੈਮਿਲੀ ਤੋਂ ਅਲੱਗ ਹੋਣ ਲਈ, ਪਰ ਹੈਰੀ ਨੇ ਪ੍ਰਿਆ ਨੂੰ ਸਾਫ਼ ਨਾਂਹ ਕਰ ਦਿੱਤੀ, ਕਿਉਂਕਿ ਹੈਰੀ ਕਦੇ ਵੀ ਆਪਣੀ ਫੈਮਿਲੀ ਤੋਂ ਅਲੱਗ ਨਹੀਂ ਹੋਣਾ ਚਾਹੁੰਦਾ ਸੀ। ਹੈਰੀ ਦਾ ਆਪਣੇ ਮੰਮੀ ਪਾਪਾ ਤੇ ਭੈਣ ਨਾਲ ਬਹੁਤ ਪਿਆਰ ਸੀ, ਸੋ ਸ਼ਾਇਦ ਅੱਜ ਦੇ ਟਾਈਮ 'ਚ ਕਿਸੇ ਵੀ ਭਰਾ ਦਾ ਪੁੱਤ ਜਾਂ ਪੁੱਤ 'ਚ ਦੇਖਣ ਨੂੰ ਨਹੀਂ ਮਿਲਦਾ। ਹੈਰੀ ਦੀ ਜ਼ਿੰਦਗੀ 'ਚ ਆਉਣ ਤੋਂ ਬਾਅਦ ਪ੍ਰਿਆ ਇੱਕਦਮ ਬਦਲ ਗਈ। ਪ੍ਰਿਆ ਦੇ ਇਸ ਬਦਲੇ ਰੂਪ ਨੂੰ ਦੇਖ ਕੇ ਹੈਰੀ ਨੂੰ ਬਹੁਤ ਵੱਡਾ ਝਟਕਾ ਲੱਗਾ, ਕਿਉਂਕਿ ਪ੍ਰਿਆ ਬਿਲਕੁਲ ਵੀ ਕੇਅਰਿੰਗ ਨਹੀਂ ਸੀ। ਹੈਰੀ ਨੇ ਇਹ ਸੋਚ ਕੇ ਪ੍ਰਿਆ ਨਾਲ ਵਿਆਹ ਕਰਵਾਇਆ ਸੀ ਕਿ ਉਸ ਨੂੰ ਇੱਕ ਫੈਮਿਲੀ ਦਾ ਪਿਆਰ ਮਿਲੇ ਤੇ ਪ੍ਰਿਆ ਵੀ ਉਸ ਦੀ ਫੈਮਿਲੀ ਨੂੰ ਪਿਆਰ ਕਰੇ, ਪਰ ਹੋਇਆ ਸਭ ਕੁਝ ਉਲਟ। ਪ੍ਰਿਆ ਕਿਸੇ ਨੂੰ ਪਿਆਰ ਤਾਂ ਕੀ, ਕਿਸੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦੀ ਸੀ। ਜਿਵੇਂ ਹੈਰੀ ਆਪਣੇ ਮਾਪਿਆਂ ਦਾ ਇੱਕ ਸਾਊ ਪੁੱਤ ਤੇ ਭੈਣਾਂ ਨੂੰ ਪਿਆਰ ਕਰਨ ਵਾਲਾ ਭਰਾ ਸੀ, ਉਵੇਂ ਹੀ ਹੈਰੀ ਇੱਕ ਪਿਆਰ ਤੇ ਕੇਅਰ ਕਰਨ ਵਾਲਾ ਹਸਬੈਂਡ ਵੀ ਸੀ, ਜੋ ਆਪਣੀ ਘਰਵਾਲੀ ਦੀਆਂ ਸਾਰੀਆਂ ਰੀਝਾਂ, ਸ਼ੌਂਕ ਤੇ ਡਿਮਾਂਡਾਂ ਪੂਰੀਆਂ ਕਰਦਾ ਸੀ। ਹੈਰੀ ਪ੍ਰਿਆ ਨੂੰ ਖੁਸ਼ ਕਰਨ ਲਈ ਹਰੇਕ ਐਤਵਾਰ ਕਿਤੇ ਨਾ ਕਿਤੇ ਘੁਮਾਉਣ ਲੈ ਕੇ ਜਾਂਦਾ ਸੀ। ਉਸ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਨਾ, ਜਿਵੇਂ ਕਿ ਮਹਿੰਗੀਆਂ ਜੁੱਤੀਆਂ, ਬੂਟ, ਮਹਿੰਗੇ ਸੂਟ, ਸਭ ਕੁਝ ਲੈ ਕੇ ਦਿੰਦਾ ਸੀ। ਪ੍ਰਿਆ ਨੂੰ ਖੁਸ਼ ਕਰਨ ਦੇ ਨਾਲ-ਨਾਲ ਉਹ ਆਪਣੇ ਮੰਮੀ ਪਾਪਾ ਨੂੰ ਵੀ ਪੂਰਾ ਖੁਸ਼ ਰੱਖਦਾ ਸੀ। ਮਤਲਬ ਉਹ ਆਪਣੇ ਮੰਮੀ ਪਾਪਾ ਨੂੰ ਵੀ ਕਦੇ-ਕਦੇ ਘੁਮਾਉਣ ਲੈ ਕੇ ਜਾਂਦਾ ਸੀ, ਪਰ ਪ੍ਰਿਆ ਨੂੰ ਇਹ ਬਰਦਾਸ਼ਤ ਨਾ ਹੋਇਆ। ਪ੍ਰਿਆ ਜਦੋਂ ਵੀ ਆਪਣੇ ਪੇਕੇ ਜਾਂਦੀ ਤਾਂ ਇਕੱਲੀ ਹੀ ਜਾਂਦੀ। ਉਹ ਆਪਣੇ ਪੇਕੇ ਕਦੇ ਵੀ ਹੈਰੀ ਨੂੰ ਨਾਲ ਲੈ ਕੇ ਨਹੀਂ ਗਈ। ਪ੍ਰਿਆ ਦੇ ਮੰਮੀ ਪਾਪਾ ਨੂੰ ਏਡਸ ਸੀ। ਪ੍ਰਿਆ ਨੇ ਉਹ ਵੀ ਹੈਰੀ ਨੂੰ ਵਿਆਹ ਤੋਂ ਬਾਅਦ ਦੱਸਿਆ। ਜਦੋਂ ਹੈਰੀ ਨੇ ਕਿਹਾ ਕਿ ਤੁਸੀਂ ਦੋਨੋਂ ਭੈਣ ਭਰਾ ਨੇ ਆਪਣੇ ਟੈਸਟ ਕਰਵਾਇਆ, ਤਾਂ ਪ੍ਰਿਆ ਨੇ ਹੈਰੀ ਨੂੰ ਕਿਹਾ, ਮੰਮੀ ਪਾਪਾ ਨੇ ਮੇਰੇ ਭਰਾ ਪ੍ਰਦੀਪ ਦਾ ਟੈਸਟ ਕਰਵਾਇਆ ਸੀ, ਪਰ ਮੇਰਾ ਨਹੀਂ ਕਰਵਾਇਆ, ਕਿਉਂਕਿ ਉਹ ਮੈਨੂੰ ਪਿਆਰ ਨਹੀਂ ਕਰਦੇ। ਪਲੀਜ਼ ਤੁਸੀਂ ਇਸ ਵਾਰ ਆਪਣੇ ਮੰਮੀ ਪਾਪਾ ਨਾਲ ਕੋਈ ਗੱਲ ਨਾ ਕਰਨਾ। ਪਰ ਹੈਰੀ ਕੋਈ ਵੀ ਗੱਲ ਆਪਣੀ ਮੰਮੀ ਤੋਂ ਨਹੀਂ ਲੁਕਾਉਂਦਾ ਸੀ। ਉਸਨੇ ਆਪਣੀ ਮੰਮੀ ਨੂੰ ਸਭ ਕੁਝ ਦੱਸ ਦਿੱਤਾ ਤੇ ਫਿਰ ਵੀ ਹੈਰੀ ਨੇ ਤੇ ਹੈਰੀ ਦੀ ਫੈਮਿਲੀ ਨੇ ਪ੍ਰਿਆ ਨੂੰ ਕੁਝ ਨਹੀਂ ਕਿਹਾ। ਹੈਰੀ ਨੇ ਕਿਹਾ ਕਿ ਇਸ ਵਿੱਚ ਪ੍ਰਿਆ ਦਾ ਕੀ ਕਸੂਰ ਆ। ਹੈਰੀ ਨੇ ਪ੍ਰਿਆ ਨਾਲ ਆਪ ਜਾ ਕੇ ਪ੍ਰਿਆ ਦੇ ਏਡਸ ਟੈਸਟ ਕਰਵਾਏ। ਹੈਰੀ ਤੇ ਹੈਰੀ ਦੀ ਫੈਮਿਲੀ ਪ੍ਰਿਆ ਦੀਆਂ ਸਾਰੀਆਂ ਗਲਤੀਆਂ ਮਾਫ਼ ਕਰਕੇ ਉਸ ਨੂੰ ਫਿਰ ਵੀ ਬਹੁਤ ਪਿਆਰ ਕਰਦੀ ਸੀ। ਪਰ ਪ੍ਰਿਆ ਨੇ ਕਦੇ ਵੀ ਹੈਰੀ ਦੀ ਫੈਮਿਲੀ ਨੂੰ ਆਪਣਾ ਨਹੀਂ ਮੰਨਿਆ। ਪ੍ਰਿਆ ਵਾਂਗ ਹੀ ਪ੍ਰਿਆ ਦੀ ਫੈਮਿਲੀ ਸੀ। ਪ੍ਰਿਆ ਦੀ ਫੈਮਿਲੀ ਨੇ ਕਦੇ ਵੀ ਹੈਰੀ ਨੂੰ ਆਪਣੇ ਘਰ ਸਪੈਸ਼ਲ ਇਨਵਾਈਟ ਨਹੀਂ ਕੀਤਾ। ਕਈ ਵਾਰ ਹੈਰੀ ਨੇ ਆਪਣੇ ਸਾਲੇ ਨੂੰ ਫੋਨ ਕਰਕੇ ਕਹਿਣਾ ਕਿ ਅੱਜ ਅਸੀਂ ਤੁਹਾਨੂੰ ਮਿਲਣ ਆਵਾਂਗੇ, ਪਰ ਅੱਗੋਂ ਕਦੇ ਵੀ ਉਹਨਾਂ ਨੇ ਕਦੇ ਵੀ ਫੋਨ ਕਰਕੇ ਹੈਰੀ ਨੂੰ ਇਹ ਨਹੀਂ ਪੁੱਛਿਆ ਕਿ ਤੁਸੀਂ ਅੱਜ ਆਉਣਾ ਸੀ, ਪਰ ਆਏ ਕਿਉਂ ਨਹੀਂ। ਹੈਰੀ ਨੇ ਪ੍ਰਿਆ ਨੂੰ ਕਿਹਾ ਕਿ ਤੇਰੇ ਘਰਦਿਆਂ ਦਾ ਮੈਂ ਇਕੱਲਾ ਜਵਾਈ ਹਾਂ, ਪਰ ਉਹਨਾਂ ਨੇ ਕਦੇ ਮੇਰੇ ਘਰ ਆਉਣ ਲਈ ਨਹੀਂ ਕਿਹਾ, ਕਦੇ ਵੀ ਮੇਰੀ ਇੱਜ਼ਤ ਨਹੀਂ ਕੀਤੀ। ਕਦੇ ਤਾਂ ਉਹ ਆਪਣੇ ਜਵਾਈ ਨੂੰ ਘਰ ਬੁਲਾ ਕੇ ਦਾਲ ਨਾਲ ਰੋਟੀ ਹੀ ਖਵਾ ਦੇਣ, ਪਰ ਰੋਟੀ ਤਾਂ ਦੂਰ ਦੀ ਗੱਲ, ਉਹਨਾਂ ਨੇ ਤਾਂ ਕਦੇ ਫੋਨ ਕਰਕੇ ਆਪਣੇ ਜਵਾਈ ਦਾ ਹਾਲ ਚਾਲ ਵੀ ਨਹੀਂ ਪੁੱਛਿਆ। ਪ੍ਰਿਆ ਤੇ ਪ੍ਰਿਆ ਦੀ ਫੈਮਿਲੀ ਦੀ ਇਗਨੋਰੈਂਸ ਤੋਂ ਦੁਖੀ ਆ ਕੇ ਹੈਰੀ ਵਿਆਹ ਤੋਂ 2 ਸਾਲ ਬਾਅਦ ਡਰਿੰਕ ਕਰਨ ਲੱਗ ਪਿਆ। ਹੈਰੀ ਹਰ ਰੋਜ਼ ਇੱਕ ਦੋ ਪੈਗ ਲਗਾਉਣ ਲੱਗ ਪਿਆ। ਹੈਰੀ ਦੀ ਮੰਮੀ ਤੇ ਹੈਰੀ ਨੂੰ ਇਹ ਸਭ ਕਰਨ ਤੋਂ ਰੋਕਿਆ, ਪਰ ਹੈਰੀ ਪ੍ਰਿਆ ਦੇ ਇਸ ਇਗਨੋਰੈਂਸ ਤੋਂ ਬਹੁਤ ਦੁਖੀ ਹੋ ਗਿਆ। ਹੈਰੀ ਆਪਣੀ ਮੰਮੀ ਨੂੰ ਕਹਿੰਦਾ ਕਿ ਮੰਮੀ, ਜੋ ਮੈਂ ਸੋਚਿਆ ਸੀ ਉੱਦਾਂ ਬਿਲਕੁਲ ਨਹੀਂ ਹੋਇਆ। ਮੈਂ ਬਹੁਤ ਵੱਡੀ ਗਲਤੀ ਕਰ ਬੈਠਾ, ਇਸ ਦਾ ਕੋਈ ਸੁਧਾਰ ਨਹੀਂ ਹੋ ਸਕਦਾ। ਮਾਂ ਤਾਂ ਮਾਂ ਹੁੰਦੀ ਆ, ਮਾਂ ਕਦੇ ਵੀ ਆਪਣੇ ਪੁੱਤ ਨੂੰ ਦੁਖੀ ਨਹੀਂ ਦੇਖ ਸਕਦੀ। ਹੁਣ ਤੱਕ ਉਹਨਾਂ ਨੇ ਜੋ ਕੀਤਾ ਸੀ ਆਪਣੇ ਪੁੱਤ ਦੀ ਖੁਸ਼ੀ ਲਈ ਕੀਤਾ ਸੀ, ਪਰ ਪੁੱਤ ਫਿਰ ਵੀ ਦੁਖੀ ਸੀ, ਕਿਉਂਕਿ ਇਸ ਦੁਨੀਆ ਵਿੱਚ ਜੋ ਦਿਖਦਾ ਹੈ ਉਹ ਕਈ ਵਾਰ ਸੱਚ ਨਹੀਂ ਹੁੰਦਾ। ਹੈਰੀ ਨੇ ਪ੍ਰਿਆ ਵਿੱਚ ਜੋ ਵਿਆਹ ਤੋਂ ਪਹਿਲਾਂ ਦੇਖਿਆ ਸੀ, ਪ੍ਰਿਆ ਉੱਦਾਂ ਦੀ ਬਿਲਕੁਲ ਨਹੀਂ ਸੀ। ਮਾਂ ਨੇ ਫਿਰ ਵੀ ਆਪਣੇ ਪੁੱਤ ਨੂੰ ਦਿਲਾਸਾ ਦਿੱਤਾ, ਕੋਈ ਨਾ ਪੁੱਤ, ਪ੍ਰਿਆ ਸਭ ਕੁਝ ਹੌਲੀ-ਹੌਲੀ ਆਪੇ ਸਮਝ ਜਾਊ। ਇਹ ਕਦੇ ਏਦਾਂ ਦੇ ਮਾਹੌਲ 'ਚ ਨਹੀਂ ਰਹੀ। ਤੂੰ ਟੈਨਸ਼ਨ ਨਾ ਲੈ, ਰੱਬ ਦੀ ਕਿਰਪਾ ਨਾਲ ਸਭ ਕੁਝ ਠੀਕ ਹੋ ਜਾਊ। ਪਰ ਸ਼ਾਇਦ ਪ੍ਰਿਆ ਨੂੰ ਕੋਈ ਅਸਰ ਨਹੀਂ ਸੀ ਕਿ ਮੇਰੇ ਕਰਕੇ ਹੈਰੀ ਕਿੰਨਾ ਦੁਖੀ ਰਹਿੰਦਾ। ਕਈ ਵਾਰ ਆਪਣੀ ਇੱਕ ਗਲਤੀ ਕਰਨ ਨਾਲ ਆਪਣੇ ਕੋਲ ਸਾਰੀ ਜ਼ਿੰਦਗੀ ਪਛਤਾਉਣਾ ਹੀ ਰਹਿ ਜਾਂਦਾ। ਹੈਰੀ ਵੀ ਸ਼ਾਇਦ ਇਹ ਗਲਤੀ ਕਰ ਬੈਠਾ। ਹੈਰੀ ਨੂੰ ਹੁਣ ਕੁਝ ਸਮਝ ਨਹੀਂ ਆ ਰਿਹਾ ਸੀ। ਪ੍ਰਿਆ ਕਰਕੇ ਹੈਰੀ ਬਹੁਤ ਦੁਖੀ ਰਹਿਣ ਲੱਗ ਪਿਆ। ਜੋ ਚਿਹਰਾ ਹਮੇਸ਼ਾ ਹੱਸਦਾ ਰਹਿੰਦਾ ਸੀ, ਉਹ ਚਿਹਰਾ ਹੁਣ ਕੁਝ ਨਾ ਕੁਝ ਸੋਚਦਾ ਰਹਿੰਦਾ ਸੀ। ਪਰ ਹੈਰੀ ਦੀ ਫੈਮਿਲੀ ਨੂੰ ਉਸ ਨੂੰ ਹਿੰਮਤ ਤੇ ਹੌਸਲਾ ਦਿੰਦੇ ਕਿ ਸਭ ਕੁਝ ਠੀਕ ਹੋ ਜਾਣਾ। ਹੈਰੀ ਤੇ ਪ੍ਰਿਆ ਦੇ ਵਿਆਹ ਨੂੰ 5 ਸਾਲ ਹੋ ਗਏ, ਪਰ ਹਾਲੇ ਤੱਕ ਉਹਨਾਂ ਦੇ ਕੋਈ ਬੱਚਾ ਨਾ ਹੋਇਆ। ਕਾਫੀ ਡਾਕਟਰਾਂ ਕੋਲ ਚੈੱਕਅਪ ਕਰਵਾਇਆ, ਬੱਚਾ ਹੋਣ ਲਈ ਬਹੁਤ ਇਲਾਜ ਵੀ ਚੱਲਿਆ, ਪਰ ਕੁਝ ਨਾ ਹੋਇਆ। ਫਿਰ ਕਿਸੇ ਦੀ ਸਲਾਹ ਲੈ ਕੇ ਪ੍ਰਿਆ ਨੂੰ ਬੇਬੀ ਟਿਊਬ ਟੈਸਟ ਕਰਵਾਉਣ ਨੂੰ ਕਿਹਾ, ਪਰ ਪ੍ਰਿਆ ਡਾਕਟਰ ਕੋਲ ਹੀ ਨਹੀਂ ਗਈ। ਮਤਲਬ ਪ੍ਰਿਆ ਨੇ ਉੱਥੇ ਵੀ ਕਿਸੇ ਦੀ ਨਾ ਮੰਨੀ। ਉਲਟਾ ਹੈਰੀ ਨੂੰ ਕਹਿਣ ਲੱਗ ਗਈ ਕਿ ਹੈਰੀ, ਮੰਮੀ ਦਾ ਤਾਂ ਬੱਚੇ ਲਈ ਬਹੁਤ ਕਾਹਲੀ ਕਰ ਰਹੇ ਨੇ। ਕਈ ਲੋਕਾਂ ਦੇ ਤਾਂ 12-12 ਸਾਲ ਬੱਚੇ ਨਹੀਂ ਹੁੰਦੇ। ਮੰਮੀ ਕੁਝ ਜ਼ਿਆਦਾ ਹੀ ਬੱਚੇ ਹੋਣ ਦੀ ਟੈਨਸ਼ਨ ਲੈ ਰਹੇ ਨੇ। ਹੈਰੀ ਨੇ ਉੱਥੇ ਵੀ ਪ੍ਰਿਆ ਦੀ ਗੱਲ ਮੰਨ ਲਈ ਤੇ ਆਪਣੀ ਮੰਮੀ ਨੂੰ ਸਮਝਾ ਦਿੱਤਾ। ਹੈਰੀ ਦੇ ਮੰਮੀ ਵੀ ਮੰਨ ਗਏ ਕਿ ਚਲੋ ਕਦੇ ਤਾਂ ਰੱਬ ਦੀ ਮਿਹਰ ਹੋਵੇਗੀ ਮੇਰੇ ਪੁੱਤ ਤੇ ਬਹੂ ਤੇ। ਪ੍ਰਿਆ ਦੇ ਅਜਿਹੀਆਂ ਹਰਕਤਾਂ ਕਰਕੇ ਹੈਰੀ ਤੇ ਉਸਦੀ ਫੈਮਿਲੀ ਨੂੰ ਆਪਣੇ ਕਈ ਚਾਅ ਦਬਾਉਣੇ ਪਏ। ਹਰੇਕ ਮੁੰਡਾ ਆਪਣੇ ਵਿਆਹ ਤੋਂ ਬਾਅਦ ਬਹੁਤ ਸੁਪਨੇ ਦੇਖਦਾ। ਹੈਰੀ ਨੇ ਵੀ ਬਹੁਤ ਸੁਪਨੇ ਦੇਖੇ ਸੀ ਆਪਣੇ ਤੇ ਪ੍ਰਿਆ ਲਈ, ਪਰ ਸ਼ਾਇਦ ਉਹ ਸੁਪਨੇ ਅਧੂਰੇ ਹੀ ਰਹਿ ਗਏ। ਹੈਰੀ ਆਪ ਤਾਂ ਦੁਖੀ ਹੀ ਸੀ, ਉਸ ਦੇ ਕਾਰਨ ਉਸ ਦੀ ਫੈਮਿਲੀ ਵੀ ਦੁਖੀ ਰਹਿੰਦੀ ਸੀ, ਪਰ ਫਿਰ ਵੀ ਹੈਰੀ ਨੂੰ ਕਿਤੇ ਨਾ ਕਿਤੇ ਵਿਸ਼ਵਾਸ ਸੀ ਕਿ ਸਭ ਕੁਝ ਠੀਕ ਹੋਵੇਗਾ। ਮੀਂਹ, ਝੱਖੜ, ਹਨੇਰੀ ਆਉਣ ਤੋਂ ਬਾਅਦ ਬੱਦਲ ਵੀ ਸਾਫ਼ ਹੋ ਜਾਂਦੇ ਨੇ। ਕਾਲੀ ਰਾਤ ਤੋਂ ਬਾਅਦ ਹਮੇਸ਼ਾ ਚਮਕਦਾ ਦਿਨ ਵੀ ਚੜ੍ਹਦਾ। ਇਹ ਹੌਸਲਾ ਹੈਰੀ ਨੂੰ ਵੀ ਸੀ ਕਿ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਹਨੇਰੇ ਤੋਂ ਬਾਅਦ ਉਸ ਦੀ ਲਾਈਫ 'ਚ ਵੀ ਦਿਨ ਆਵੇਗਾ। ਬਾਕੀ
ਅਗਲੇ ਭਾਗ ਵਿੱਚ ਸੁਣਾਇਆ ਜਾਵੇਗਾ। ਅਗਲੇ ਭਾਗ ਦਾ ਇੰਤਜ਼ਾਰ ਕਰਿਓ।